ਬਾਹਰੋਂ ਆਉਣਾ ਗੱਲਾਂ ਕਰ।
ਇਹਨੂੰ ਘਰ ਜਦ ਖਾਣ ਲੱਗੋਗੇ ਵੀ ਆਹ ਦੇਖ ਇੰਨਾ ਮੇਰੀ।
ਆਹ ਸਾਡੇ ਕਲਾਕਾਰ ਅੱਜ ਸਾਨੂੰ ਲਾਰੇ ਲਾ ਲਾ ਕੇ ਲੇਟ ਆਏ ਨੇ ਪੂਰੇ। ਅੱਜ ਅਸੀਂ ਇਹਨਾਂ ਨੂੰ ਉਹ ਕਰਾਏ, ਕਦੇ ਕਹਿੰਦੇ ਨੇ ਸੈੱਲ ਘਟ ਗਏ, ਕਦੇ ਕਹਿੰਦੇ ਨੇ ਚਿਕਨ ਮੂੰਗੀਆ ਹੋ ਗਿਆ, ਕਦੇ ਕਹਿੰਦੇ ਨੇ ਕੁਛ ਹੋ ਗਿਆ, ਕੁਛ ਹੋ ਗਿਆ। ਅੱਜ ਜਾਣੀ ਕਿ ਇਹਨਾਂ ਨੂੰ ਉਹ ਨਹੀਂ ਕਰਦੇ।
ਲਾਂਗੜਾ ਬੁਖਾਰ ਆ, ਲਾਂਗੜਾ ਬੁਖਾਰ ਹੋ ਗਿਆ ਇਹਨਾਂ ਨੂੰ।
ਹਾਂ, ਇਹਨੂੰ ਲਾਂਗੜਾ ਬੁਖਾਰ ਹੋ ਗਿਆ ਕਹਿੰਦੇ, ਕਦੇ ਕਹਿੰਦੇ ਨੇ ਚਿਕਨ ਮੂੰਗੀਆ ਹੋ ਗਿਆ ਸਾਨੂੰ, ਕਦੇ ਕੁਛ।
ਚੱਲ ਆ ਜਾ।
ਹਾਂ, ਜੇ ਅੱਜ ਮੈਂ ਇਹ ਸਿੱਧੇ ਨਾ ਕਰੇ ਨਾ, ਜੇ ਅੱਜ ਮੈਂ ਇਹ ਸਿੱਧੇ ਨਾ ਕਰੇ ਤਾਂ ਮੇਰਾ ਨਾਮ ਵੀ ਗੇਬੋ ਲਿੱਦਣ ਵਾਲੀ ਨਹੀਂ। ਹਾਂ ਹਾਂ ਹਾਂ।
ਮੈਨੂੰ ਵੀ ਚੰਦ ਨਾ ਆਖੀ ਜੇ ਚਾਚੀ ਤੇਰਾ ਝੋਲਾ ਨਾ ਚਕਾਇਆ ਅੱਜ। ਇਹ ਵੀ ਹੈ। ਚਲੋ।
ਕਰਦਾ ਜੀ, ਮੈਂ ਦੋ ਮਿੰਟ ਤੱਕ ਕਰਦਾ।
ਕੁੜੇ ਕੁੜੀਏ, ਇਹ ਹੋਰ ਨਾ ਪੰਗਾ ਪਾ ਦੇ, ਇਹ ਛੀਟੀ ਨਾ ਮਾਰਨ ਲੱਗ ਜੇ ਉਹ ਕਰਕੇ। ਜੇ ਛੀਟੀ ਮਾਰਦੇ ਤਾਂ ਹੋਰ ਸ- ਸਿਆਪਾ ਪਵਾਊਗਾ ਇਹ। ਹੈ ਕੁੜੇ, ਇਹਨੂੰ ਕਿ ਸਕੂਟਰ ਤੇ ਬਹਿ ਕੇ ਰਾਹ ਚ- ਛੀਟੀਆਂ ਨਾ ਮਾਰੀ, ਕੋਈ ਗਲ ਪੈ ਜੂ ਇਹਦੇ।
ਜਿਹੜਾ ਪਊਗਾ ਆਪੀ ਲੋਟ।
ਹਾਂ
ਸਾਡੀ ਤਿੰਨਾਂ ਦੀ ਜੋੜੀ ਇਕੱਠੀ ਆ।
ਬਸ
ਮਾਈਕ ਦੋ ਜੀ।
ਲਓ, ਲੈ ਲਓ।
ਲੈ, ਪਹਿਲਾਂ ਤਾਂ ਤੁਹਾਡੀ ਬਾਤ ਲਾ ਵੀ ਹੈ। ਮੈਂ ਤਾਂ ਰੈਡੀ ਹੋ ਰਿਹਾ, ਆਪਦੇ ਅੰਦਰ ਅੱਗ ਪੈਦਾ ਕਰ ਰਿਹਾ ਹੁਣ।
ਚੱਲ ਨਹੀਂ ਰੇ ਲੀਲੇ ਜਾ ਰਿਹਾ।
ਇੱਕ ਮਿੰਟ ਮੈਂ ਕਰ।
ਹਾਂ ਹਾਂ।
ਹਾਂ।
ਮੀਟਿੰਗ ਕਰਕੇ ਆ ਰਿਹਾ ਮੈਂ।
ਮੈਨੂੰ ਪਤਾ ਤੇਰੀ
ਸਮਝ ਲਿਆ ਮੀਟਿੰਗ ਕਿਹੜੀ ਹੁੰਦੀ ਆ।
ਗੱਡੀ ਨਾ ਦੋ ਯਾਰ, ਕੋਈ ਗੱਡੀ ਦੇਣੀ। ਮੈਂ ਰਹਿਣ ਮੇਰੇ ਸੁਣ ਸੁਣ ਪਟਿਆਲੇ ਜਾਣਾ ਇਹਨਾਂ ਨੇ, ਮੈਂ ਜਾਊਂਗਾ ਲੈ ਕੇ ਕਾਰ 'ਚ ਸਵੇਰੇ, ਇਹਨੂੰ ਜਿੱਥੇ ਹੈਗਾ ਉੱਥੇ ਛੱਡ ਕੇ, ਠੀਕ ਹੈ। ਇਹਦਾ ਮੈਨੂੰ ਘੰਟੇ ਦੀ ਹੋਊਗੀ, ਦੋ ਘੰਟੇ ਦੀ ਹੋਊਗੀ। ਬਾਕੀ ਮਸ਼ੀਨ 'ਚ ਖੜਾ
ਕਿੱਥੇ ਖੜਾ ਸੀ ਪਹਿਲਾਂ? ਉੱਥੇ ਲਾ ਲੈ ਇਹਨੂੰ ਸਾਹਮਣੇ।
ਗਏ ਨਹੀਂ ਜਮਾ ਕਰਾਂਗੇ ਡੱਬਾ
ਇਹ ਜਾ ਰਿਹਾ, ਮੈਂ ਜਾ ਰਹੀ ਹਾਂ, ਨਾਲ ਦੀ ਨਾਲ ਉਹਨਾਂ ਦੀ ਐਂਟਰੀ ਆ।
ਡੈਬਿਟ ਤੇ ਨਹੀਂ ਜਾਣਾ।
ਬੱਬਲ ਲਵੇ ਹੋਇਆ ਥੋੜਾ ਜਿਹਾ। ਝਾੜੂ ਡਿੱਗ ਗਿਆ ਸੀ, ਝਾੜੂ ਚੱਕ ਲਈ ਤੂੰ।
ਹਾਂ, ਚੱਕ ਲੱਗਿਆ ਆਏ ਨਹੀਂ ਆਏ ਕਿਵੇਂ?
ਲਵੇ ਆ ਜਾ।
ਹਾਏ,
ਇੱਥੇ ਹੀ ਆ ਜਾਓ, ਬਸ ਇੱਥੇ ਹੀ ਰੋਕ ਲਿਓ ਇਹਨੂੰ।
ਫਰੇਮ ਤੋਂ ਬਸ ਪਾ ਮੈਂ ਵੀ ਬਸ।
ਹੋਰ ਆ ਜਾ ਉਰੇ, ਆ ਜਾ ਲਵੇ। ਉਹਨਾਂ ਦੀ ਗੱਲ ਨਿਬੜੀ ਹੋਈ ਆ।
ਮੇਰੀ ਮਿੱਕੀ ਨਾਲ ਬਹਿਸ ਚੱਲੂ ਯਾਰ, ਹਨਾ?
ਹਾਂ, ਉਹਨਾਂ ਦਾ ਗੱਲ ਨਿਬੜੀ।
ਪਹਿਲਾਂ ਮੇਰੀ ਮਿੱਕੀ ਨਾਲ ਬਹਿਸ ਚੱਲੂ।
ਇਹਦੇ ਨਾਲ ਹੀ ਬਾਹਲਾ ਮੂੰਹ ਲੱਗਣਾ ਹੈਗਾ, ਮੇਰੇ ਨਾਲ ਹੀ ਚੱਲੂ।
ਨਹੀਂ, ਆ ਸਕੂਟਰ ਵੀ ਕਹੂੰਗਾ ਮੈਂ।
ਹਾਂ, ਸਕੂਟਰ ਪਿੱਛੇ ਥੋੜੀ ਜਿਹੀ ਇਹਦੇ ਨਾਲ, ਫਿਰ ਮੇਰੇ ਤੇ ਆ ਜਾਓ।
ਸਕੂਟਰ ਪਿੱਛੇ ਮੈਂ ਕਹਿ ਕੇ ਆਉਣਾ ਇਹਨੂੰ ਹਲੇ।
ਵੀ ਆਈ ਹੋਈ ਚੀਜ਼ ਨਹੀਂ ਮੋੜੀ ਦੀ ਹੁੰਦੀ।
ਨਾ ਤੁਸੀਂ ਨਾਲ ਹੀ।
ਐਸਾ ਲਾ ਕੇ ਕਦੇ ਕਿਸੇ ਦੇ ਪੈਸੇ ਨਹੀਂ ਮੋੜਦੇ।
ਇਹ ਉਹ ਕਰ ਦਿਓ ਜਗਾ ਕੱਟ ਲਾ ਲਿਓ ਪਹਿਲਾਂ ਮਿੱਕੀ। ਹਾਂ।
ਤੂੰ ਕਹਿੰਦੀ ਚੱਲ ਮੋੜ ਮੋੜ, ਫਿਰ ਫਿਰ ਉਰੇ ਆ ਜਾਊਂਗਾ ਮੈਂ।
ਹਾਂ, ਹੋਰ ਕੇ ਚੱਲ ਚੱਲ, ਬੈਕ ਕਰ, ਬੈਕ ਸੀਟੀ ਤਾਂ ਮੈਂ ਬਾਗਲ ਨੂੰ ਲਿਆ ਲਿਆ ਬੈਕ।
ਦੱਬ ਕੇ ਬੁਲਾਈ ਇਹਨੂੰ, ਤੇਰੇ ਕੋਲੇ ਬਾਜ ਜਾਊ ਇਹਦੀ ਫਿਰ।
ਮੈਂ ਕਹਿੰਦਾ ਹੋਰ ਨੇੜੇ ਹੋ ਜਾ, ਗੈਪ ਬਹੁਤ ਹੈ।
ਨਹੀਂ, ਇਹ ਛਾਲ ਮਾਰ ਕੇ
ਬੱਬਲ ਦਾ ਝਾੜੂ ਚੱਕਣਾ, ਝਾੜੂ ਸਟਾਰਟ।
ਜਾ ਵਗ ਜਾ। ਅੱਜ ਤੋਂ ਬਾਅਦ ਨਾ ਕੋਈ ਇਹੋ ਜਿਹੀ ਚੀਜ਼
ਓ ਆ ਜੀ ਤਾਂ ਲੈ ਚੱਕ ਕੇ ਓਏ।
ਉਹ ਇੱਥੇ ਖੜਾ ਸੀ ਬੱਸ।
ਉਹ ਕੱਟ।
ਕੀ ਹੋ ਗਿਆ? ਇੱਧਰ ਆ। ਆ ਕੀ ਹੋ ਗਿਆ?
ਵਾਪਸ ਭਾਗ ਜਾ ਬਸ।
ਜਿਆਦੇ ਦੂਰ ਹੋ ਗਏ।
ਲਵੇ ਰਹੋ ਜਮੀ, ਬਾਹਲਾ ਲੇਟ ਆਇਓ।
ਵਾਪਸ ਭਾਗ ਜਾ।
ਤਾਂ ਹੀ ਮੈਂ ਕਹਿ ਰਿਹਾ ਸੀ ਲੇਟ ਆ ਤੁਸੀਂ ਬਸ।
ਬਸ ਇੱਥੇ ਜੇ ਕਿਸੇ ਦਾ ਆਊਗਾ ਤਾਂ ਰੋਕ ਲਿਓ ਵੀ ਆਪਾਂ ਸਾਰੇ ਆ ਜਾਓ, ਫਿਰ ਮੈਂ ਆਪੇ ਮੁੜ ਆਉਂਗੀ।
ਬਾਅਦ ਤੂੰ ਤੋਰੀ ਨਾ ਸਕੂਟਰ ਜਾਂ ਤੇਰੇ ਲਵੇ ਜਾ ਕੇ ਉਦੋਂ ਤੋਰੀ ਇਹ ਸਮਝ ਗਈ। ਸਟਾਰਟ।
ਜਾ ਵਗ ਜਾ, ਦੇਖਿਆ ਕਿਹਦਾ ਹੈਗਾ।
ਬੱਲਾ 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 ਬਈ, ਆ ਝੋਲਾ ਚੱਕ, ਸਕੂਟਰ ਕਿੱਦਾਂ ਚੱਕ ਲਿਆ?
ਉਹ ਇੱਥੇ ਖੜਾ ਸੀ ਬੱਸ ਅੱਡੇ ਕੋਲੇ।
ਹਾਂ, ਫੇਰ?
ਉਹ ਕੱਲਾ ਜਿਹਾ ਖੜਾ ਸੀ, ਮੈਂ ਚੱਕ ਲਿਆ।
ਹੈ, ਸ਼ਰਮ ਨਹੀਂ ਆਈ ਚੱਕਦੇ ਨੂੰ?
ਕਿਉਂ, ਸ਼ਰਮ ਕਾਹਦੀ ਹੈ?
ਉੱਥੇ ਬਗਾਨਾ ਸੰਦ ਲੈ ਕੇ ਆਇਆ ਚੱਕ ਕੇ, ਸ਼ਰਮ ਮਾੜੀ ਮੋਟੀ ਤਾਂ ਪੱਲੇ ਹੋਊ ਤੁਹਾਡੇ।
ਇੱਕ ਤਾਂ ਮੈਂ ਘਰੇ ਸਮਾਨ ਸੰਦ ਲੈ ਕੇ ਆਇਆ, ਤੂੰ ਉੱਤੋਂ ਹੀ ਐ ਬੋਲਦਾ।
ਫਿਰ ਹੁਣ ਕਿੱਧਰ ਬੁੱਥੜ ਚੱਕਿਆ?
ਭੈਣ ਕਹਿੰਦੀ ਖੜਾ ਕੇ ਆ ਉੱਥੇ।
ਜਿਹੜੀ ਘਰੇ ਆਪਣੀ ਇੱਕ ਵਾਰੀ ਚੀਜ਼ ਆ ਜੇ, ਆਪਾਂ ਤਾਂ ਉਹੀ ਨਹੀਂ ਮੋੜਦੇ।
ਤੂੰ ਦੇਖ ਭੈਣ, ਕਿੰਨੀ ਸਿਆਣੀ ਗੱਲ ਕਰ ਰਿਹਾ।
ਹਾਂ, ਤੁਹਾਡੀ ਕੁੜੀ ਵਿਆਹ ਕੇ ਲੈ ਆਈ।
ਕਿਉਂ ਸਮਝ ਲਿਆ ਇਹਨੂੰ?
ਤੁਹਾਡੀ ਕੁੜੀ ਵਿਆਹ ਕੇ ਲਿਆਈ, ਅਸੀਂ ਮੋੜੀ ਐ? ਇੱਥੇ ਹੀ ਰੱਖੀ ਐ। ਰੱਖਿਆ ਨੀ ਤੈਨੂੰ? ਰੱਖਿਆ ਸੀ ਨੇ ਤੈਨੂੰ? ਰੱਖਿਆ ਨਹੀਂ ਹੋਇਆ ਸੀ ਨੇ ਤੈਨੂੰ? ਮੋੜਿਆ ਸੀ ਨੇ ਦੁਬਾਰਾ?
ਮੈਂ ਇੱਥੇ ਵਿਆਹ ਕੇ ਆਈ ਆ।
ਹੈ?
ਕੋਈ ਮੈਨੂੰ ਚੱਕ ਕੇ ਥੋੜੀ ਲੈ ਕੇ ਆਇਆ ਆ, ਤਾਂ ਚੱਕੀ ਹੋਈ ਚੀਜ਼ ਆ ਚੋਰੀ ਦੀ।
ਬਾਈ, ਤੇਰਾ ਭਾਈ ਲੈ ਕੇ ਆਇਆ ਤਾਂ ਦਾਜ ਸਾਂਭ ਕੇ ਰੱਖਾਂਗੇ ਇਹਨੂੰ। ਉਰੇ ਆ ਓਏ, ਇਹਨੂੰ ਅੰਦਰ ਲਾ।
ਆਏਂ ਕਿਵੇਂ ਰੱਖ ਲੋਗੇ?
ਮੇਰੇ- ਲੈ ਲੈ।
ਜੁੱਤੀਆਂ ਇਹਦੇ ਪੈਣਗੀਆਂ ਜੇ ਕਿਸੇ ਨੂੰ ਪਤਾ ਲੱਗ ਗਿਆ।
ਮੇਰੀ ਗੱਲ ਸੁਣ, ਵੱਧ ਵੱਧ ਤੋਂ ਵੱਧ ਚਾਰ ਥਾਂ ਤੇ ਕੂੜੇ ਕੁੱਟਣਗੇ, ਕੁਝ ਨਹੀਂ ਹੁੰਦਾ। ਮੈਂ ਸੁੱਕੀ ਸਰਪੰਚ, ਅਸੀਂ ਛਡਾ ਲਿਆਵਾਂਗੇ, ਨਾਲੇ ਸਾਲੇ ਤੂੰ ਹੋਰ ਲਿਆ ਮੈਂ ਕਟਾ ਕੇ। ਉਹ ਐ ਕਰੋ, ਇਹਨੂੰ ਅੰਦਰ ਲਾ ਕੇ।
ਭੈਣੇ, ਨਾਲ ਦੀਵਾਲੀ ਤੇ ਕੁਛ ਨਵੀਂ ਚੀਜ਼ ਆਈ ਹੈ।
ਹੋਰ ਤੂੰ ਤਾਂ ਤੇਲ ਚੋਣਾ ਸੀ, ਤੇਰਾ ਭਾਈ ਚੋਰੀ ਕਰਕੇ ਸਕੂਟਰ ਲਿਆਇਆ ਹੈ।
ਇਹ ਕਿਹੜੇ ਪਾਸੋਂ ਨਵੀਂ ਆ?
ਚੱਲ ਚੱਲ ਅੰਦਰ ਲਾ, ਚੱਲ ਚੱਲ ਮੇਰਾ ਸ਼ੇਰ ਹੈ।
ਛੱਡਾਂ ਨਹੀਂ, ਮੈਂ ਲਫੇੜੇ ਲਾਉਂ ਤੇਰੇ।
ਪਰੇ ਹੋਣੀ, ਚੱਲ ਉਧਰ।
ਤੂੰ ਮੈਨੂੰ ਹੱਥ ਪਾ ਲਾਉਣਾ, ਤੈਨੂੰ ਸ਼ਰਮ।
ਚੱਲ ਚੱਲ ਚੱਲ, ਬਹਿ ਕੇ ਜਾ। ਆ ਜਾ ਆ ਜਾ, ਆ ਜਾ, ਪਰੇ ਹੋ ਜਾ।
ਨਾਲੇ ਆ ਭਾਈ ਹੁਣ।
ਇਹ ਪ੍ਰਾਪਰਟੀ ਡੀਲਰ ਨੇ ਆ ਬਾਈ, ਆ ਹੈ ਆਪਣਾ ਮਕਾਨ ਸਾਰਾ, ਠੀਕ ਹੈ? ਆ ਸਾਰਾ ਮਕਾਨ ਹੈ ਆਪਣਾ।
ਤਾਂ ਬਈ ਇਹ ਲੈ ਕੇ ਆਇਆ।
ਆ ਜਾ ਹੁਣ ਲਵੇ ਆ ਜਾ।
ਇੱਧਰ ਲੈ ਲੈ।
ਕਿੱਥੋਂ ਆ ਰਹੇ ਆ ਤੁਸੀਂ?
ਅਸੀਂ
ਚਲੋ ਮੈਂ ਚੂੜਾਂ ਜਵਾਕੋ।
ਹੈ?
ਹੋਰ ਜੀ।
ਟਾਈਮ ਦੇਖਿਓ ਘੜੀ, ਟਾਈਮ ਟਾਈਮ ਦੇਖ।
ਟਾਈਮ ਖਰਾਬ ਚੱਲ ਰਿਹਾ, ਘੜੀ ਨਹੀਂ ਹੈਗੀ।
ਟਾਈਮ ਖਰਾਬ ਚੱਲ ਰਿਹਾ, ਪਤਾ ਸੀ ਕਦੋਂ ਬੈਠੇ ਆ?
ਇਹ ਇਹ ਛਿੱਕਾ ਗਈ ਇਹ ਇਹ
ਤਾਂ ਪਾਸੇ ਮਾਰ ਲਾ।
ਸਟਾਰਟ ਕਰਾਂ?
ਸਟਾਰਟ ਕਰ ਦੇ।
ਐਕਸ਼ਨ।
ਚਲੋ ਤੂੰ ਕਰ।
ਬੋਲਦਾ ਤਾਂ ਹੈ ਨਹੀਂ ਕੁਛ।
ਨਾ ਇਹ ਡਾਇਲੋਗ ਇਹ ਬੋਲੂਗਾ ਵੀ ਸਾਲਾ ਕੰਮ ਕੁ- ਮੈਂ ਜਿਵੇਂ ਮੇਰੇ ਮੈਂ ਤਾਂ ਦੇਖਿਆ ਮਾੜਾ ਸੀਨ ਆ ਗਿਆ, ਉਧਰੋਂ ਇਹਦਾ ਮੂੰਹ ਦਿਖੂ ਜਦੋਂ।
ਹੂੰ। ਇਹ ਬੋਲੂਗਾ ਡਾਇਲੌਗ ਵੀ ਕੋਈ ਕੰਮ ਕੁਮ ਕਰ ਲਿਆ ਕਰੇ, ਕੀ ਕਰੀ ਜਾਂਦਾ ਕਮਲੇ ਵਾਲੇ ਕੰਮ।
ਸਾਲਾ ਕੰਮ ਕੁਮ ਕਰ ਲਿਆ ਕਰ।
ਲਾ ਫੜ ਉਧਰ ਮੈਂ ਕੋਣ।
ਬਾਹਰ ਉਧਰ ਹੀ ਕਹਦੇ, ਤੂੰ ਵੀ ਇੱਕ ਪਾਸੇ ਕਹਿ ਦੇ, ਪਤਾ ਟੋਕੀ ਲੱਗੂ।
ਤੁਸੀਂ ਡਾਇਲੌਗ ਫਿਰ ਖੜ ਕੇ ਬੋਲਦੇ ਹੋ, ਇਹ ਸੀਨ?
ਨਾ ਮੈਂ ਕਹਿ ਦੂੰਗਾ ਚਾਤੀ।
ਨਾ ਨਾ।
ਬਾਕੀ
ਹਾਂ ਹਾਂ, ਕੱਲਾ ਡਾਇਲੌਗ।
ਤੂੰ ਦੇਖ ਕੇ ਮੇਰੇ ਸਾਲਾ ਕਿ ਕੰਮ ਕੁੰਮ ਕਰ ਲਿਆ ਕਰ ਕੋਈ।
ਕੀ ਦੇਖੀ ਜਾਂਦਾ ਇਹਦੇ ਚ? ਤੁਸੀਂ ਪਹਿਲਾਂ ਉਹ ਖੜ ਕੇ ਉਹ ਬੋਲਦੇ ਹੋ ਨਾ ਇੱਕ ਡਾਇਲੌਗ ਵੀ ਵੇਚ ਕੇ ਆਊਂ।
ਫਿਰ ਇਹਦੇ ਇਹਦੇ ਵਿੱਚ ਹੀ ਫਿਰ ਚਾਹੇ ਵਿੱਚ ਨਾ ਵਿੱਚ ਇਹਦਾ ਹੀ ਬੋਲ ਦੂੰਗਾ।
ਹੂੰ।
ਚੱਲ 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 ਹੁਣ ਆ।
ਦੇਖ।
ਹਾਂ ਹਾਂ।
ਠੀਕ ਹੈ, ਚੱਲ ਬੋਲ, ਐਕਸ਼ਨ।
ਐਕਸ਼ਨ।
ਚਾਤੀ ਇੱਥੇ ਕੀ ਬੜੇ ਵੇ ਭਾਲਦਾ ਮੇਰੇ ਸਾਲਿਆ।
ਕੰਮ ਕੁਮ ਕਰ ਲਿਆ ਕਰ, ਇਹ ਵੀ ਬੋਲਣਾ। ਦੁਬਾਰੇ ਬੋਲ ਚੱਲ।
ਕੱਟ ਕੱਟ ਕੇ ਲਾ ਦੇ ਸਰ। ਕੱਟ ਕੱਟ। ਐਕਸ਼ਨ। ਚਾਤੀ ਇੱਥੇ ਮੇਰੇ ਸਾਲਾ ਬੜੇ ਵੇ ਭਾਲਦਾ ਹੈ।
ਬਾਈ ਆ ਝੋਲਾ ਤਾਂ ਲਾ ਦਿਆ ਕਰ ਬਾਈ, ਝੋਲਾ ਗੋਹਾ ਚੱਕ ਦਿੰਦਾ, ਲਾ ਦਿਆ ਕਰ ਬਾਈ। ਉਹ ਝੋਲਾ ਤਾਂ ਫਿਰ।
ਇਹਦਾ ਨਾਲ ਹੀ ਜਾਊਗਾ।
ਅੱਛਾ ਬਾਈ।
ਇਹ ਤਾਂ ਬਾਹਲਾ ਕੁਛ ਹੁੰਦਾ ਮੇਰਾ।
ਅੱਛਾ ਜੀ, ਠੀਕ ਹੈ ਜੀ।
ਹਾਂ, ਇਹਨੂੰ ਸਾਈਡ ਤੇ ਕਰ, ਪਿੱਛੇ ਕਰ ਮਾੜਾ ਜਿਹਾ ਇਹਨੂੰ।
ਲਓ।
ਜਾਣਾ ਕਰ।
ਹਾਂਜੀ।
ਤੂੰ ਨਿਬੇੜ ਮਾੜਾ ਜਿਹਾ ਕੰਮ, ਮੈਂ ਜਾ ਆਵਾਂ ਬਾਹਰ।
ਅੱਛਾ ਜੀ, ਠੀਕ ਹੈ, ਜਾਇਓ ਜੀ, ਜਾਇਓ ਜੀ।
ਚੰਗਾ, ਮੈਂ ਹੁਣੀ ਆਇਆ।
ਠੀਕ ਹੈ ਜੀ, ਚੰਗਾ ਜੀ।
ਨਾਲੇ ਪਤਾ ਕਰਕੇ ਆਉਣਾ, ਉਹ ਪਤਾ ਨਹੀਂ ਕੁਛ ਕੁਛ ਜੀ ਕਰੀ ਜਾਂਦੇ ਸੀ।
ਚੰਗਾ ਜੀ, ਚੰਗਾ ਜੀ, ਚੰਗਾ।
ਚੰਗਾ, ਫਿਰ ਆ ਕੇ ਤੇਰੇ ਨਾਲ ਮੈਂ ਸਾਰਾ ਕੰਮ ਕਰਾ ਦੂੰਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਚੰਗਾ ਜੀ।
ਇਹ ਚੱਲ, ਆਹ ਬਹੁਤ ਸੋਹਣੇ ਮੂੰਹ ਵਾਲੇ। ਐਕਸ਼ਨ।
ਸਾਲਾ ਬੜੇ ਮਿਆਂ ਦਾ ਨਾ ਤੂੰ ਦੱਸ ਉਰੇ ਮਗਲਾਵਾ ਲੈਣਾ।
ਆ ਗਿਆ। ਸਟਾਰਟ।
ਇੱਥੇ ਕੀ ਮੰਗਦਾ ਹੈ? ਇਹ ਚੋਂ ਕੀ ਨਿਕਲੂ?
ਮੈਂ ਇਹ ਸੋਚਦਾ ਸੀ ਯਾਰ ਉਰੇ ਪਏ ਨੇ ਇਹ, ਇਹਨੂੰ ਵੇਚ ਹੀ ਨਾ ਦੇਵਾਂ।
ਹਾਂ, ਮੁੱਲ ਲੈ ਕੇ ਆਇਆ ਕੱਲ, ਕੰਮ ਲੈਣਾ ਇਹ ਤੋਂ, ਹੋਰ ਹੀ ਨਾ ਮੇਰਾ ਸਾਲਾ ਕੋਈ ਚੰਦ ਚਾੜਦੀ ਵੇਚ ਕੇ।
ਮੈਂ ਕਹਿੰਦਾ ਵੇਚ ਦਿੰਨੇ ਆ।
ਕੋਈ ਚੱਜ ਦਾ ਕੰਮ ਕਰਿਆ ਹੈ ਤੁਹਾਡੇ ਟੱਬਰ ਨੇ? ਕੋਈ ਭੱਦਰਕਾਰੀ ਕਰੀ ਹੈ? ਸਾਰਾ ਕੁਝ ਵੇਚਣ ਤੇ ਜ਼ੋਰ ਲਾ ਰੱਖਿਆ। ਇਹ ਕੀ ਗਾਹਾਂ ਦੱਸ ਮਕਲਾਵਾ ਮੰਗਦਾ ਸੀ ਉਧਰ ਦੀ। ਮੇਰਾ ਸਾਲਾ ਹਾਲੇ ਫੇਰ ਵਿੱਚ ਦੇਖ ਰਿਹਾ ਉਹਦੇ। ਇਹ ਸਾਲਾ ਕੀ ਸਾਰੇ ਬਿੰਗੇ ਬੋਲੇ ਮੇਰੇ ਸਾਲੇ, ਸਾਰੇ ਇੱਥੇ ਬਾੜ ਰੱਖੇ ਨੇ। ਤੂੰ ਚੱਲ ਓਏ ਉਧਰ ਚੱਲ, ਚੱਲ ਦੀ ਚਾਚੀ ਲਵੇ ਚੱਲ, ਕਹਿ ਜਾ ਕੇ ਵੀ ਚੰਦ ਆ ਰਿਹਾ, ਚਾਹ ਬਣਾ ਲੂਗੀ।
ਮੈਂ ਨਹੀਂ ਕਹਿੰਦਾ।
ਤੇ ਤੇਰੀ ਭੈਣ ਨੂੰ ਕਹਿ ਦੀ।
ਮੈਂ ਨਹੀਂ ਕਹਿੰਦਾ।
ਤੂੰ ਬਣਾ ਲਾ, ਫੂਕ ਲਾ, ਮੇਰਾ ਸਾਲਾ ਬੋਲਾ।